ਮੈਸਟਰ ਜੀ ਕੁਮਾਰ ਰਾਸ਼ਟਰੀ ਅਧਿਖ ਗਊ ਰਖਸ਼ਾ ਦਲ ਅੱਜ ਦੀ ਜਿਹੜੀ ਪ੍ਰੈਸ ਵਾਰਤਾ ਰੱਖੀ ਹੈ ਜੁੜੀ ਨੇ ਬਾਰੇ ਜਾਣਕਾਰੀ ਦਿਓ ਜੀ ਅੱਜ ਪ੍ਰੈਸ ਬੁਲਾਉਣ ਦਾ ਮੇਰਾ ਸਭ ਤੋਂ ਵੱਡਾ ਮਕਸਦ ਆ ਕੱਲ ਤੁਸੀਂ ਦੇਖਿਆ ਪੰਜਾਬ ਦੀ ਧਰਤੀ ਤੇ ਰਾਜਪੁਰਾ ਦੇ ਨੇੜੇ ਬਨੂੜ ਚ ਇੱਕ ਕੋਲਡ ਸਟੋਰ ਦੇ ਅੰਦਰ ਜਿਸ ਦੇ ਅੰਦਰ ਅਮੁਲ ਦੇ ਸਾਰੇ ਪ੍ਰੋਡਕਟ ਸੀ ਉਸ ਕੋਲਡ ਸਟੋਰ ਦੇ ਅੰਦਰ ਗਊ ਦਾ ਮਾਸ ਬਹੁਤ ਵੱਡੀ ਮਾਤਰਾ ਵਿੱਚ ਪਕੜਿਆ ਗਿਆ ਜਿਹਦੇ ਅੰਦਰ ਖੂਨ ਨਾਲ ਭਰੇ ਹੋਏ ਅਲੱਗ ਤੋਂ ਬੈਗ ਅਰ ਛੋਟੇ ਬਛੜੇ ਗਊਆਂ ਦੇ ਉਹਨਾਂ ਦੇ ਹੱਡੀਆਂ ਰੱਖੀਆਂ ਹੋਈਆਂ ਸੀ ਜਦੋਂ ਮੈਂ ਪਤਾ ਕਰਿਆ ਕਹਿੰਦੇ ਖਰੋੜਿਆਂ ਵਾਸਤੇ ਕੋਈ ਸੂਪ ਬਣਦਾ ਉਹ ਵੀ ਉਹਦੇ ਅੰਦਰ ਬਰਾਮਦ ਹੋਇਆ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਪੰਜਾਬ ਦੇ ਅੰਦਰ ਹੀ ਲਗਾਤਾਰ ਕੰਟੇਨਰ ਫੜੇ ਜਾਣਾ ਗਊ ਮਾਸ ਦੇ ਔਰ ਆ ਤੁਹਾਡੇ ਸਾਹਮਣੇ ਕੱਲ ਸਟੋਰ ਪਕੜਿਆ ਗਿਆ ਪਹਿਲਾਂ ਅੰਮ੍ਰਿਤਸਰ ਫੈਕਟਰੀ ਪਕੜੀ ਗਈ ਜਲੰਧਰ ਫੈਕਟਰੀ ਪਕੜੀ ਗਈ ਬਹੁਤ ਜਗ੍ਹਾ ਇਹ ਅਸੀਂ ਟਿਕਾਣੇ ਪਕੜੇ ਆ ਜਿੱਥੇ ਗਊ ਮਾਸ ਕੱਟਿਆ ਜਾਂਦਾ ਤੇ ਪੈਕ ਕੀਤਾ ਜਾਂਦਾ ਮੈਂ ਇਹ ਸੋਚਦਾ ਸਰਕਾਰ ਕੋਲੋਂ ਪੁੱਛਣਾ ਚਾਹੁੰਦਾ ਮੈਂ ਸਰਕਾਰ ਸਾਨੂੰ ਆਪਣੇ ਨਮਿੰਦੇ ਭੇਜ ਕੇ ਸਪਸ਼ਟ ਕਰਨ ਦੇ ਕਿ ਇਹ ਜਿਹੜਾ ਬਫੈਲੋ ਦਾ ਹੋਵੇ ਗਾਂ ਦਾ ਮਾਸ ਹੋਵੇ ਕਿ ਆ ਪੰਜਾਬ ਦੇ ਅੰਦਰ ਖਾਇਆ ਜਾਂਦਾ ਹੈ ਪੰਜਾਬ ਦੇ ਅੰਦਰ ਸਪਲਾਈ ਕਰਿਆ ਜਾਂਦਾ ਇਹ ਇਨਵੈਸਟੀਗੇਸ਼ਨ ਦਾ ਮਾਮਲਾ ਹੈ ਸਰਕਾਰ ਸਖਤੀ ਨਾਲ ਉਹਨਾਂ ਨੂੰ ਪੁੱਛੇ ਤੇ ਸਾਨੂੰ ਪਬਲਿਕ ਚ ਦੱਸਿਆ ਜਾਵੇ ਨਹੀਂ ਫਿਰ ਅਸੀਂ ਇਹ ਸਮਝਾਂਗੇ ਇਹ ਸਰਕਾਰ ਦੀ ਮੇਲੀ ਭਗਤ ਨਾਲ ਹੋ ਰਿਹਾ ਹੈ ਕੱਲ ਜਿਹੜਾ ਮਾਲ ਸਤੀਜੀ ਫੜਿਆ ਗਿਆ ਇਹਦੇ ਵਿੱਚ ਬਾਰ-ਬਾਰ ਵੀਡੀਓ ਵਿੱਚ ਕੁਝ ਬੰਦੇ ਇਹ ਕਹਿੰਦੇ ਦਿਖਾਈ ਦੇ ਰਹੇ ਸੀਗੇ ਬੋਫੈਲੋ ਦਾ ਬੋਫੈਲੋ ਮੀਟ ਹੈ ਕੀ ਬੋਫੈਲੋ ਮੀਟ ਦੇ ਵੀ ਖੁਰਮਦੀ ਹੈ ਜਾਂ ਦੇਖੋ ਕਾਊ ਮੀਟ ਦਾ ਬੀਫ ਦਾ ਰੈਪਰ ਨਹੀਂ ਲਾ ਸਕਦੇ ਕਿਉਂਕਿ ਇਹ 2 ਨੰਬਰ ਦਾ ਧੰਦਾ ਹੈ ਕਿਤੇ ਵੀ ਅਲਾਉਡ ਨਹੀਂ ਹੈ ਕਾਊ ਬੀਫ ਸ਼ਰੀਆਮ ਟਰੱਕਾਂ ਦੇ ਅੰਦਰ ਪੜ ਕੇ ਲੈ ਕੇ ਜਾਣਾ ਇਸ ਕਰਕੇ ਇਹ ਰੈਪਰ ਬਦਲਦੇ ਆ ਜਿੰਨੀਆਂ ਵੀ ਅਸੀਂ ਟਰੱਕ ਪਕੜੇ ਉਹਨਾਂ ਤੇ ਬਫੈਲੋ ਲਿਖਿਆ ਹੁੰਦਾ ਕਿਸੇ ਤੇ ਚਿਕਨ ਲਿਖਿਆ ਹੁੰਦਾ ਕਿਸੇ ਤੇ ਫਿਸ਼ ਲਿਖਿਆ ਹੁੰਦਾ ਜਦੋਂ ਰਿਪੋਰਟ ਆਉਂਦੀ ਹੈ ਤਾਂ ਉਹ ਕਾਊ ਮੀਟ ਹੁੰਦਾ ਪਰ ਖਾਸ ਕਰਕੇ ਮੈਂ ਤੁਹਾਨੂੰ ਦੱਸਦਾ ਇਹ ਕਲਕੱਤੇ ਤੋਂ ਗੱਡੀ ਆਈ ਆ ਕਲਕੱਤੇ ਤੋਂ ਤਾਂ ਸਿਰਫ ਗਾਵਾਂ ਹੀ ਵੱਡੀਆਂ ਜਾਂਦੀਆਂ ਇਹ ਤਾਂ ਕੋਈ ਸੋਚਣ ਦੀ ਕੋਈ ਸਾਡੇ ਵਾਸਤੇ ਵੀ ਕੋਈ ਬਹੁਤੀ ਸੋਚ ਵਿਚਾਰ ਵਾਲੀ ਗੱਲ ਨਹੀਂ ਕਿਉਂਕਿ ਉੱਥੋਂ ਕਾਹ ਵੀ ਕੱਟ ਕੇ ਉੱਥੋਂ ਆਇਆ ਕਰ। ਇੱਕ ਹੋਰ ਬੜੀ ਵੱਡੀ ਗੱਲ ਹੈ ਜੀ ਜਿਵੇਂ ਕੱਲ ਕੋल्ड स्टोर ਦੇ ਵਿੱਚ ਸਮਾਨ ਫੜਿਆ ਗਿਆ ਉੱਥੇ ਹੋਰ ਵੀ ਡੈਰੀ ਪ੍ਰੋਡਕਟ ਵੀ ਪਏ ਸੀਗੇ ਕਾਫੀ ਸਮਾਨ ਉਹਦੇ ਵਿੱਚ ਪਿਆ ਸੀਗਾ। ਇਹ ਕੀ ਰੱਖ ਸਕਦੇ ਐ ਇਦਾਂ ਸਟੋਰੇਜ ਕਰ ਸਕਦੇ ਐ ਮੀਟ ਕਿਸੇ ਚੀਜ਼ ਦਾ? ਨਹੀਂ ਬਿਲਕੁਲ ਨਹੀਂ ਰੱਖਿਆ ਜਾਣਾ ਚਾਹੀਦਾ। ਮੈਂ ਤਾਂ ਪੰਜਾਬ ਵਸਣਿਆਂ ਨੂੰ ਖਾਸ ਕਰਕੇ ਕਹਾਂਗਾ ਜਿੱਥੇ 50 ਤੋਂ 60% ਲੋਕ ਅ ਅਮਲਵਾ ਪ੍ਰੋਡਕਟ ਯੂਜ਼ ਕਰਦੇ ਆ ਦੁੱਧ ਵੀ ਯੂਜ਼ ਕਰਦੇ ਆ ਕਰੀਮਾਂ ਵੀ ਯੂਜ਼ ਕਰਦੇ ਆ ਤਾਂ ਹੁਣ ਉਹਨਾਂ ਨੂੰ ਸੋਚਣਾ ਪਏਗਾ ਇੱਕ ਆਸਥਾ ਨੂੰ ਵੀ ਕਰੋੜਾਂ ਲੋਕਾਂ ਦੀ ਆਸਥਾ ਨੂੰ ਵੀ ਠੇਸ ਪੁੱਜੀ ਹੈ ਕਿਉਂਕਿ ਪੂਰੇ ਦੇਸ਼ ਦੇ ਅੰਦਰ ਇਸ ਪ੍ਰੋਡਕਟ ਦੀ ਸਪਲਾਈ ਹੈ ਜਿਹੜਾ ਜਿਹਦੇ ਮਾਲਕ ਗੁਜਰਾਤ ਦੇ ਅੰਦਰ ਬੈਠੇ ਆ ਇਹ ਵੀ ਜਿਹੜਾ ਮਾਲਕ ਹੈ ਮਨਸੂਰ ਅਲੀ ਜੋ ਵੀ ਹੈ ਇਹ ਵੀ ਗੁਜਰਾਤ ਤੋਂ ਹੈ ਜਿਹੜੀ ਇਸਨੇ ਇੱਥੇ ਆ ਕੇ ਸੈਟਅਪ ਲਗਾਇਆ ਇੱਕ ਜਿਹਦਾ ਕੋਲਡ ਸਟੋਰ ਹੈ ਜਿਹਦਾ ਕੋਲਡ ਸਟੋਰ ਹੈ ਕਲਕੱਤੇ ਤੋਂ ਜੇ ਉਹਨਾਂ ਨੇ ਐਕਸਪੋਰਟ ਕਰਨਾ ਹੈ ਤਾਂ ਉਹ ਦਿੱਲੀ ਦੇ ਰਸਤੇ ਦਿੱਲੀ ਤੱਕਰ ਪਹੁੰਚ ਕੇ ਦਿੱਲੀ ਤੋਂ ਫਿਰ ਪੰਜਾਬ ਆ ਰਹੇ ਹੈ ਹੁਣ ਜੇ ਉਹਨਾਂ ਨੂੰ ਐਕਸਪੋਰਟ ਕਰਨਾ ਹੁੰਦਾ ਉਹ ਫਿਰ ਵਾਪਸ ਜਾਣਗੇ ਦਿੱਲੀ ਨੂੰ ਫਿਰ ਉੱਥੋਂ ਉਹ ਜਾਂ ਗੁਜਰਾਤ ਨੂੰ ਜਾਣ ਜਾਂ ਕਿਤੇ ਵੀ ਜਾਣ ਤਾਂ ਇਹ ਇੱਕ ਸਾਜਿਸ਼ ਮੰਨੀ ਜਾ ਸਕਦੀ ਹੈ ਕਿਉਂਕਿ ਪੰਜਾਬ ਦੇ ਅੰਦਰ ਇਹ ਲੋਕਾਂ ਨੂੰ ਲੜਾਣ ਦਾ ਸਾਜਿਸ਼ ਮੈਂ ਸਮਝਦਾ Hindu Musalman ਨਾਲ ਲੜੇ ਹਿੰਦੂ ਸਿੱਖ ਨਾਲ ਵੀ ਲੜੇ ਪੰਜਾਬ ਦੇ ਅੰਦਰ ਇਹਨਾਂ ਦੀ ਸਾਜ਼ਿਸ਼ ਮੈਂ ਕਹਿੰਦਾ ਬਈ ਕਾਮਯਾਬ ਨਹੀਂ ਹੋ ਸਕਦੀ ਮਾੜੇ ਤੋਂ ਮਾੜਾ ਸਮਾ ਪੰਜਾਬ ਤੇ ਆਇਆ ਪਰ ਹਿੰਦੂ ਸਿੱਖ ਕਦੇ ਆਪਸ ਚ ਨਹੀਂ ਲੜਿਆ ਪਰ ਇਹ ਸਾਜ਼ਿਸ਼ ਦੇ ਤਹਿਤ ਹੀ ਸਾਰਾ ਜਿਹੜਾ ਕੰਮ ਹੋ ਰਿਹਾ ਕੋਸ਼ਿਸ਼ ਹੋ ਰਹੀ ਹੈ ਕੱਲ ਕੱਲ ਸਾਰਾ ਦਿਨ ਤੁਹਾਡੀ ਟੀਮ ਮੌਜੂਦ ਰਹੀ ਜੀ ਉੱਥੇ ਤੇ ਜਿਵੇਂ ਕੱਲ ਫੜਿਆ ਗਿਆ ਗੋਮਾਸ ਆ ਜਾਂ ਫਤਮਾਸ ਜੋਮੀ ਹੈ ਉਦੀ ਫਿਰ ਅੱਗੇ ਕੀ ਬੈਰਵੀ ਤੁਸੀਂ ਕਰੋਗੇ ਜਾਂ ਅੱਗੇ ਕਿੰਨੇ ਦਿਨ ਬਾਅਦ ਉਹ ਰਿਜ਼ਲਟ ਆਏਗਾ ਤੇ ਕੀ ਪਰਚਾ ਦਰਜ ਹੋ ਗਿਆ ਵੀ ਦੱਸੋ ਜੀ ਬਰੇ ਹਾਂ ਪਰਚਾ ਦਰਜ ਹੋ ਚੁੱਕਿਆ ਐਫ ਆਈ ਆਰ ਨੰਬਰ ਸ਼ਾਇਦ 19 ਹੈ ਤੇ ਉਹਦੇ ਅੰਦਰ ਧਾਰਾ ਵੀ ਜੋ ਤੁਸੀਂ ਕਹੀਆਂ ਸੀ ਉਹ ਧਾਰਾ ਲੱਗ ਚੁੱਕੀਆਂ ਸਾਡੇ ਜਿਹੜਾ ਨੈਕਸਟ ਸਟੈਪ ਹੈ ਇੱਕ ਤਾਂ ਕੋਲਡ ਸਟੋਰ ਨੂੰ ਸੇਲ ਕਰਾਣਾ ਪੂਰੇ ਕੋਲਡ ਸਟੋਰ ਨੂੰ ਇੱਕ ਕੈਬਨ ਦੇ ਅੰਦਰ ਉਹਨਾਂ ਨੇ ਰੱਖ ਕੇ ਫਿਲਹਾਲ ਕੱਲ ਸੇਲਿੰਗ ਕਰ ਦਿੱਤੀ ਗਈ ਹੈ ਅਸੀਂ ਪੂਰੇ ਕੋਲਡ ਸਟੋਰ ਨੂੰ ਸੇਲ ਕਰਵਾਵਾਂਗੇ ਅਰ ਜਿਹੜੇ ਲੋਗ ਜ਼ਿੰਮੇਵਾਰ ਹੈ ਜਿਹੜਾ ਮਾਲਕ ਹੈ ਮੀਟ ਦਾ ਉਹਨਾਂ ਤੇ ਪਰਚਾ ਜੋ ਕੋਲਡ ਸਟੋਰ ਦਾ ਮਾਲਕ ਹੈ ਉਹਨਾਂ ਤੇ ਪਰਚਾ ਜੋ ਕੋਲਡ ਸਟੋਰ ਦੇ ਅੰਦਰ ਜ਼ਿੰਮੇਵਾਰ ਬੰਦੇ ਆ ਜਿੰਨਾਂ ਦੇ ਅੱਖਾਂ ਦੇ ਸਾਹਮਣੇ ਇਹ ਤਾਂ ਦਾ ਚੱਲ ਰਿਹਾ ਸੀ ਜੋ ਕਾਗਜ਼ ਕੱਟ ਰਹੇ ਸੀ ਬਿੱਲ ਬਣਾ ਰਹੇ ਸੀ ਉਹ ਸਾਰਿਆਂ ਤੇ ਕਾਰਵਾਈ ਕਰਵਾਮ। ਜੀ ਇੱਕ ਜਿਹੜਾ ਕੋਲ ਸੋਰ ਦਾ ਮੈਨੇਜਰ ਸੀਗਾ ਤੁਹਾਡੀ ਗੱਲਬਾਤ ਚੱਲਦੀ ਸੀ ਕਿ ਤੇ ਵਿਕਾਸ ਉਹਦਾ ਨਾਂ ਸੀਗਾ ਤੇ ਬਾਰ-ਬਾਰ ਤੁਹਾਡੀ ਵੀ ਬਹਿਸਬਾਜੀ ਹੋ ਰਹੀ ਸੀਗੀ ਉਹਦੇ ਵਿੱਚ ਤੁਹਾਡੀ ਗੱਲ ਮਤਲਬ ਉਹਨੇ ਮੰਨਿਆ ਕਿ ਵੀਡੀਓ ਵੀ ਉਹ ਉਹ ਸਾਨੂੰ ਬਾਰ-ਬਾਰ ਇਹ ਕਹਿ ਰਿਹਾ ਸੀ ਸਾਡੇ ਕੋਲ ਲਾਇਸੈਂਸ ਹੈ ਤਾਂ ਸਾਡੇ ਕੋਲ ਹਾਈ ਕੋਰਟ ਦੇ ਐਡਵੋਕੇਟ ਸਾਡੇ ਜਿਹੜੇ ਗਊ ਰੱਖਿਆ ਦਲ ਦਾ ਕੰਮ ਦੇਖਦੇ ਆ ਉਸਨੇ ਉਹ ਸਰਟੀਫਿਕੇਟ ਮੰਗਵਾਇਆ ਜਦੋਂ ਸਰਟੀਫਿਕੇਟ ਦੇਖਿਆ ਉਹਦੇ ਅੰਦਰ ਬਫੈਲੋ ਅਰਕਾਓ ਬੇਫਦਾ ਕੋਈ ਵੀ ਜ਼ਿਕਰ ਨਹੀਂ ਸੀ ਸਿੰਪਲ ਮੀਟ ਦਾ ਲਾਇਸੈਂਸ ਉਹ ਵਿੱਚ ਲਿਖਿਆ ਹੋਇਆ ਸੀ ਮੀਟ ਦੀ ਜਿਹੜੀ ਡੈਫੀਨੇਸ਼ਨ ਹੈ ਉਹ ਆਪਾਂ ਮਟਰਨ ਕਹਿ ਸਕਦੇ ਆ ਆਪਾਂ ਚਿਕਨ ਕਹਿ ਸਕਦੇ ਆ ਆਪਾਂ ਫਿਸ਼ ਕਹਿ ਸਕਦੇ ਆ ਉਹ ਬਫੈਲੋ ਮੀਟਰ ਕਾਊ ਮੀਟ ਦੇ ਅੰਦਰ ਨਹੀਂ ਆਂਦਾ ਉਹ ਸਾਰਾ ਸਾਰਾ ਇੱਕ ਉਹ ਪਬਲਿਕ ਨੂੰ ਇਹ ਦਿਖਾਣਾ ਚਾ ਰਹੇ ਸੀ ਵੀ ਸਾਡੇ ਕੋਲ ਲਾਇਸੈਂਸ ਹੈ ਉਹਦਾ ਅਸੀਂ ਪੜਦਾ ਫਾਸਟ ਕਰਤੇ ਆ ਸਭ ਦੇ ਸਾਹਮਣੇ ਉਹਦੀ ਕਾਪੀ ਦਿਖਾ ਕੇ ਪ੍ਰੈਸ ਰਿਪੋਰਟਰਾਂ ਨੂੰ ਤੇ ਉਹਨਾਂ ਨੂੰ ਪੜਾ ਕੇ ਵੀ ਇਹਦੇ ਕੋਲ ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਤੁਹਾਨੂੰ ਕੋਈ ਐਜੀ ਸ਼ੰਕਾ ਵੀ ਹੈ ਜੀ ਵੀ ਪੰਜਾਬ ਦੇ ਵਿੱਚ ਹੋਰ ਵੀ ਐਜ ਪੁਲਿਸਰ ਹੁੰਦੇ ਬਿਲਕੁਲ ਜੇ ਅਸੀਂ ਆਹ ਇੱਕ ਆਪਣੇ ਨੇੜੇ ਪਕੜਿਆ ਗਿਆ ਇਹ ਪਕੜਿਆ ਨਹੀਂ ਜਾ ਸਕਦਾ ਸੀ ਇਹ ਇੱਕ ਸਾਡੀ ਜਿਹੜੀ ਟੀਮ ਦਾ ਵਰਕ ਹੈ ਮੈਂ ਜੇ ਡਿਟੇਲਸ ਤੁਸੀਂ ਪੁੱਛਣਾ ਚਾਹੋਗੇ ਕਲਕੱਤੇ ਤੋਂ ਦੋ ਗੱਡੀਆਂ ਚੱਲੀਆਂ ਸੀ ਜਿਦੇ ਚੋਂ ਇੱਕ ਗੱਡੀ ਅਸੀਂ ਪਲਪਲ ਪਕੜੀ ਇਹ ਗੱਡੀ ਉੱਥੋਂ ਨਿਕਲ ਗਈ ਸੀ ਤੇ ਮੇਰੇ ਕੋਲ ਸੂਚਨਾ ਆਈ ਨੰਬਰ ਦਿੱਤਾ ਗਿਆ ਮੈਂ ਫਿਰ ਉਸ ਨੂੰ ਦੋ ਦਿਨ ਟ੍ਰੇਸ ਕਰਿਆ ਗੱਡੀ ਨੂੰ ਚਾਰੇ ਪਾਸੇ ਆਪਣੀਆਂ ਟੀਮਾਂ ਖੜੀਆਂ ਕਰੀਆਂ ਤੇ ਹਿਮਾਚਲ ਦੇ ਪੰਜੌਰ ਤੋਂ ਉੱਪਰ ਅਸੀਂ ਇਸ ਗੱਡੀ ਨੂੰ ਸੋਲਣ ਦੇ ਨੇੜੇ ਪਕੜ ਲਿਆ ਜਦੋਂ ਦੇਖਿਆ ਚੈੱਕ ਕਰੀ ਤਾਂ ਉਹ ਖਾਲੀ ਸੀ ਜਦੋਂ ਕਿ ਇਸ ਗੱਡੀ ਚ ਪਿੱਛੋਂ ਮਾਸ ਭਰ ਕੇ ਆਏ ਸੀ ਤੇ ਫਿਰ ਅਸੀਂ ਉਹਦੇ ਕੋਲੋਂ ਜਦੋਂ ਪੁੱਛ ਗਿਛ ਕਰੀ ਸਖਤਾਈ ਨਾਲ ਫਿਰ ਉਸਨੇ ਸਾਨੂੰ ਦੱਸਿਆ ਵੀ ਇਹ ਜਿਹੜਾ ਮਾਸ ਸੀ ਦੇ ਅੰਦਰ ਉਸਨੇ ਵੀ ਮੰਨਿਆ ਸੀ ਸਾਡੇ ਕੋਲ ਇਹ ਗਊ ਮਾਸ ਹੀ ਹੈ ਮੈਂ ਉੱਥੇ ਉਤਾਰਿਆ ਹੈ ਮਨੂੜ ਦੇ ਅੰਦਰ ਉਸੇ ਬੰਦੇ ਨੇ ਫਿਰ ਸਾਨੂੰ ਲੋਕੇਸ਼ਨ ਦਿੱਤੀ ਤਾਂ ਇਹ 300 ਆ ਨਹੀਂ ਸਾਨੂੰ ਪਤਾ ਹੀ ਨਹੀਂ ਲੱਗਣਾ ਸੀ ਅਰ ਜਦੋਂ ਅਸੀਂ ਅੰਦਰ ਜਾ ਕੇ ਦੇਖਿਆ ਪੰਜ ਕੰਪਨੀਆਂ ਦਾ ਕੰਮ ਚੱਲ ਰਿਹਾ ਸੀ ਉਸ ਦਿਨ ਵੀ ਉਹ ਉਹਨਾਂ ਨੇ ਉੱਥੋਂ ਕੰਟੇਨਰ ਭਰ ਕੇ ਮਾਸ ਦੇ ਕੱਢੇ ਸੀ ਜਿਨ੍ਹਾਂ ਦੇ ਉਹਨਾਂ ਨੇ ਸਾਨੂੰ ਨੰਬਰ ਵੀ ਦਿੱਤੇ ਜਿਹੜੇ ਦਿੱਲੀ ਪੁੱਜ ਗਏ ਸੀ ਸਾਡੇ ਕੋਲ ਲੋਕੇਸ਼ਨ ਆਈ ਉਹਦੀ ਤੇ ਇਹਦਾ ਮਤਲਬ ਇਹ ਲੰਬੇ ਸਮੇਂ ਤੋਂ ਇਹ ਧੰਦਾ ਤੋ ਚੱਲ ਰਿਹਾ ਹੈ ਵੀਡੀਓ ਜੇ ਵੀ ਤੁਸੀਂ ਕਹਿ ਰਹੇ ਸੀਗੇ ਕਿ ਇਹ ਵੀਡੀਓ ਮੰਨਿਆ ਤੂੰ ਵਿਕਾਸ ਬੈਸ ਬਾਜੀ ਹੋ ਰਹੀ ਸੀ ਉਹ ਮੰਨਿਆ ਵੀਡੀਓ ਹੈਗੀ ਆ ਤੁਹਾਡੇ ਕੋਲ ਜਿਹਦੇ ਵੀ ਜੋ ਕਹਿੰਦੇ ਉਸਨੇ ਕੀ ਮੰਨਣਾ ਹੈ ਅਸੀਂ ਉਹਦਾ ਸਾਹਮਣੇ ਉਹਦਾ ਕਾਗਜ਼ ਫੜ ਕੇ ਉਹਦਾ ਲਾਇਸੈਂਸ ਪਬਲਿਕ ਦੇ ਸਾਹਮਣੇ ਓਪਨ ਕਰਤਿਆਂ ਵੀ ਇਹਦੇ ਅੰਦਰ ਕੋਈ ਤੁਹਾਡੇ ਕੋਲ ਲਾਇਸੈਂਸ ਨਹੀਂ ਹੈ ਇਹ ਹੋ ਸਕਦਾ ਵੀ ਛੋਟੇ ਛੋਟੇ ਕਾਰੀਅਰ ਬਣ ਕੇ ਵੀ ਸਪਲਾਈ ਹੁੰਦਾ ਹੋਵੇ ਬਿਲਕੁਲ ਸਹੀ ਕੁਐਸਚਨ ਕਰਿਆ ਤੁਸੀਂ ਕਿਉਂਕਿ ਏ ਮੀਟ ਪੰਜਾਬ 'ਚ ਇਸ ਕਰਕੇ ਆ ਰਿਹਾ ਸਾਨੂੰ ਇਹ ਸ਼ੰਕਾ ਹੈ ਵੀ ਇਹ ਸਪਲਾਈ ਹੁੰਦਾ ਤੁਸੀਂ ਦੇਖਿਆ ਜਗ੍ਹਾ-ਜਗ੍ਹਾ ਕੁਝ ਸਾਲਾਂ ਤੋਂ ਕੁਝ ਸਾਲਾਂ ਤੋਂ ਮੈਂ ਗੱਲ ਕਹਿ ਰਿਹਾ ਆਪਣੇ ਰਾਜਪੁਰੇ ਤੋਂ ਲੈ ਕੇ ਪੂਰੇ ਪੰਜਾਬ 'ਚ ਹਰ ਪਾਸੇ ਵੱਡੇ-ਵੱਡੇ ਪਤਿੱਲੇ ਆਲੇ ਯੂਪੀ ਤੋਂ ਆ ਕੇ ਉਹ ਸਾਰੇ ਬਾਹਰਲੇ ਲੋਕ ਵੱਡੇ-ਵੱਡੇ ਪਤਿੱਲੇ ਲੈ ਕੇ ਬਰੀਆਨੀ ਦਾ ਕੰਮ ਕਰ ਰਹੇ ਆ ਚਿਕਨ ਬਰੀਆਨੀ ਲਿਖਿਆ ਹੋਇਆ ਪਰ ਉੱਥੇ ਗਊ ਮਾਸ ਨਾਲ ਬਰੀਆਨੀ ਖਵਾਈ ਜਾ ਰਹੀ ਹੈ ਮੈਂ ਇਸ ਕਰਕੇ ਗੱਲ ਕਹਿ ਸਕਦਾ ਪਿਛਲੇ ਦਿਨੀ ਲੁਧਿਆਣੇ ਦੇ ਅੰਦਰ ਮੈਂ ਲਾਈਵ ਹੋ ਕੇ ਉਹ ਬਰੀਆਨੀ ਵਾਲੀ ਦੁਕਾਨ ਤੇ ਗਊ ਮਾਸ ਪਕੜਿਆ ਸੀ ਉੱਤੇ ਪਰਚਾ ਕਰਾਇਆ ਸੀ ਤੇ ਅੱਜ ਵੀ ਬਹੁਤ ਦੁਕਾਨ ਬੰਦ ਪਈ ਹੈ ਇਸ ਕਰਕੇ ਮੈਂ ਬੜੀ ਦੇਰ ਤੋਂ ਸਰਕਾਰਾਂ ਨੂੰ ਕਹਿ ਰਿਹਾ ਸਿਚਕ-ਚਿਕ ਕੇ ਬਈ ਇਹ ਜੜੀਆਂ ਦੁਕਾਨਾਂ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ ਸ਼ਹਿਰਾਂ 'ਚ ਉਹ ਗਊਮਾਸ ਇਹ ਵੇਚਦੇ ਇਸੇ ਕਰਕੇ ਪੰਜਾਬ ਦੇ ਅੰਦਰ ਇਹ ਕਿਉਂ ਇੰਨਾ ਗਊਮਾਸ ਫੜਿਆ ਜਾਂਦਾ ਹੈ ਡੈਟ ਫੈਕਟਰੀਆਂ ਫੜੀਆਂ ਜਾਂਦੀਆਂ ਜੀ ਜੀ ਇਹ ਵੀ ਹੋ ਸਕਦਾ ਯੂਪੀ ਗਵਰਨਮੈਂਟ ਵੱਲੋਂ ਸਖਤੀ ਕੀਤੀ ਗਈ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ ਪੰਜਾਬ ਗਵਰਨਮੈਂਟ ਤਾਂ ਫਿਰ ਸਟੈਂਡ ਕਰ ਜੇ ਯੂਪੀ ਗਵਰਨਮੈਂਟ ਨੇ ਸਖਤੀ ਕਰੀ ਹੁੰਦੀ ਤਾਂ ਫਿਰ ਦੇਸ਼ 'ਚੋਂ ਸਭ ਤੋਂ ਵੱਧ ਜੜੀ ਗਊ ਦਾ ਮਾਸ ਯੂਪੀ 'ਚੋਂ ਹੀ ਐਕਸਪੋਰਟ ਹੋ ਰਿਹਾ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਅੰਕੜੇ ਆਏ ਆ ਸਾਹਮਣੇ ਤੇ ਐਸੀ ਕੋਈ ਗੱਲ ਨਹੀਂ ਯੂਪੀ ਦੇ ਅੰਦਰ ਵੀ ਢੱਲੇ ਨਾਲ ਗਊ ਮਾਤਾ ਉਹਨਾਂ ਦਾ ਇੱਕ ਐਮਐਲਏ ਸਰਕਾਰ ਦਾ ਬੀਜੇਪੀ ਦਾ ਬੀਜੇਪੀ ਦਾ ਐਮਐਲਏ ਨੰਦ ਕੁਮਾਰ ਗੁੱਜਰ ਹੈ ਸ਼ਾਇਦ ਉਹਦਾ ਨਾਮ ਲੌਨੀ ਤੋਂ ਐਮਐਲਏ ਹੈ ਉਸਨੇ ਕਿਹਾ ਸੀ ਸਾਡੇ ਉੱਤਰ ਪ੍ਰਦੇਸ਼ ਦੇ ਅੰਦਰ 50000 ਗਊ ਢੱਲੀ ਕੱਟੇ ਜਾ ਰਹੀ ਹੈ ਇਹ ਉਹਨਾਂ ਦੇ ਮੁੱਖ ਦੀ ਜਵਾਨੀਆਂ ਤੇ यूपी ਦੇ ਅੰਦਰ ਬਹੁਤ ਜ਼ਬਰਦਸ ਗੌਕਤਲੇ ਹਾਲਾਤ ਹੈ